ਅਸੀਂ ਆਏ ਇੱਥੇ ਇਸ ਲਈ ਹੈ ਕਿ ਇੱਕ ਤਾਂ ਜਿੱਥੇ ਆਪਾਂ ਪਿੱਛੇ ਖੜੇ ਹਾਂ ਮੰਦਿਰ ਦੇ ਸਾਹਮਣੇ ਇੱਥੇ ਸੱਤ ਬੱਚੇ ਗੁਜ਼ਰ ਚੁੱਕੇ ਨੇ।
ਜੀ,
ਗੁਜ਼ਰੇ ਕਿਉਂ ਨੇ? ਕਿਉਂਕਿ ਇੱਕ ਟਿੱਪਰ ਜਿਹਦੇ ਉੱਤੇ ਨਜਾਇਜ਼ ਮਾਈਨਿੰਗ ਵਾਲਾ ਰੇਤਾ ਸੀਗਾ ਔਰ ਉਹਨੇ ਆ ਕੇ ਇੱਕ ਸਿੱਧੀ ਵੈਨ ਨੂੰ ਟੱਕਰ ਮਾਰੀ, ਜਿਹਦੇ 'ਚ ਸੱਤ ਬੱਚੇ ਗੁਜ਼ਰੇ ਨੇ ਤੇ ਇੱਕ ਡਰਾਈਵਰ ਅੱਠ ਬੰਦਿਆਂ ਦੀ ਹੱਤਿਆ ਹੋ ਚੁੱਕੀ ਹੈ, ਸੱਤ ਬੱਚਿਆਂ ਦੀ ਤੇ ਇੱਕ ਆਦਮੀ ਦੀ।
ਜੀ।
ਔਰ ਸਭ ਤੋਂ ਦੁੱਖ ਦੀ ਗੱਲ ਹੈ ਕਿ ਸੱਤ ਬੱਚੇ ਔਰ ਇੱਕ ਆਦਮੀ ਗੁਜ਼ਰ ਚੁੱਕਿਆ ਹੈ, ਨਾ ਕੋਈ ਡੀਸੀ ਆਇਆ ਇੱਥੇ, ਨਾ ਕੋਈ ਐਸਐਸਪੀ ਆਇਆ ਇੱਥੇ। ਔਰ ਜਿਹਦਾ ਉਹ ਟਿੱਪਰ ਸੀ, ਉਹ ਬੰਦਾ ਆਪਦਾ ਫੇਸਬੁੱਕ ਚਲਾ ਰਿਹਾ, ਪਰ ਉਹਨੂੰ ਫੜ ਕੋਈ ਨਹੀਂ ਰਿਹਾ। ਆ ਮਾਂ-ਬਾਪ ਬੈਠੇ ਨੇ ਸਾਰੇ ਉੱਥੇ, ਦਾਦਾ ਦਾਦੀਆਂ ਵੀ ਬੈਠੇ ਨੇ। ਔਰ ਉਹ ਕੀ ਹੁੰਦੇ ਨੇ ਕਿ ਬੰਦੇ ਦਾ ਜਿਉਣਾ ਮੁਸ਼ਕਲ ਹੋ ਜਾਂਦਾ, ਬੱਚਾ ਨਾ ਘਰ ਆਵੇ। ਔਰ ਉਹ ਇੱਕ ਇੱਕ ਪਰਿਵਾਰ ਦੇ ਦੋ ਦੋ ਬੱਚੇ ਚਲੇ ਗਏ ਨੇ ਔਰ ਉਹ ਵਿਚਾਰਿਆਂ ਨੇ ਘਰੇ ਤਾਂ ਕੀ ਬੈਠਣਾ, ਸੜਕ ਤੇ ਬੈਠੇ ਨੇ। ਤੇ ਰੱਬ ਦੇ ਭਾਣੇ ਨੂੰ ਮੰਨਣ ਦੀ ਗੱਲ ਹੋ ਰਹੀ ਸੜਕ ਤੇ ਬਹਿ ਕੇ। ਉਹ ਜੇ ਤੁਸੀਂ ਮੁੱਖ ਮੰਤਰੀ ਸਾਹਿਬ ਸ਼ਰਾਬ ਜਿਹੜੇ ਬੰਦੇ ਮਾਰੇ ਗਏ, ਮਾੜੀ ਗੱਲ ਹੈ, ਅੱਛੀ ਗੱਲ, ਉਹਨਾਂ ਕੋਲੇ ਜਾਓ। ਇੱਥੇ ਆਉਣਾ ਤੁਹਾਡਾ ਫਰਜ਼ ਨਹੀਂਗਾ? ਇੱਥੇ ਤੁਸੀਂ ਇਹਨਾਂ ਦੇ ਦਰਦ ਨੂੰ ਨਹੀਂ ਵੰਡਾਉਂਗੇ? ਐਮਐਲਏ ਸਾਹਿਬ ਕਿੱਧਰ ਗਏ ਨੇ? ਬਿਆਨ ਪਤਾ ਕੀ ਦਿੱਤਾ ਐਮਐਲਏ ਸਾਹਿਬ ਨੇ? ਆਂਦੇ ਜੀ ਤੂੜੀ ਵਾਂਗੂ ਤੋੜ ਕੇ ਲੈ ਆਉਂਦੇ ਨੇ, ਭਰ ਕੇ ਲੈ ਆਉਂਦੇ ਨੇ ਵੈਨਾਂ। ਓਏ ਉਹ ਟਰੱਕ ਵਾਲੇ ਬਾਰੇ ਵੀ ਗੱਲ ਕਰ ਲਓ ਜਿਹਦਾ ਟਿੱਪਰ ਸੀ, ਜਾਂ ਉਹ ਨਜਾਇਜ਼ ਮਾਈਨਿੰਗ ਹੈ, ਕਿਉਂ ਨਹੀਂ ਗੱਲ ਕਰ ਰਹੇ ਤੁਸੀਂ? ਮੈਂ ਦੱਸ ਦਿੰਦਾ ਤੁਹਾਨੂੰ, ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਦਾ ਨਜਾਇਜ਼ ਮਾਈਨਿੰਗ ਹੁੰਦੀ ਹੈ, ਜਿਹਦਾ ਭਰਿਆ ਹੋਇਆ ਉਹ ਟਿੱਪਰ ਸੀਗਾ। ਇਸ ਕਰਕੇ ਤੁਸੀਂ ਬੋਲ ਨਹੀਂ ਰਹੇਗੇ, ਇਸ ਕਰਕੇ ਸਾਨੂੰ ਆਉਣਾ ਪੈ ਰਿਹਾ ਇੱਥੇ। ਔਰ ਸਭ ਤੋਂ ਦੁੱਖ ਦੀ ਗੱਲ, ਇੱਧਰ ਬੇਅਦਬੀ ਲਈ ਬੈਠੇ ਨੇ ਭਾਈ ਗੁਰਜੀਤ ਸਿੰਘ ਹੋਰੀ, ਬੇਅਦਬੀ ਲਈ। ਇੱਧਰ ਇੱਕ ਮੰਦਿਰ ਦੇ ਅੱਗੇ ਸੱਤ ਬੱਚੇ ਮਾਰਤੇ ਔਰ ਇੱਕ ਡਰਾਈਵਰ ਮਾਰਤਾ। ਹੁਣ ਮੈਨੂੰ ਦੱਸੋ, ਕੌਣ ਹਿੰਦੂ, ਕੌਣ ਸਿੱਖ, ਕੌਣ ਦਲਿਤ, ਕੌਣ ਜੱਟ ਔਰ ਕੌਣ ਬ੍ਰਾਹਮਣ, ਕੌਣ ਸ਼ੂਦਰ? ਅਸਲ ਦੇ ਵਿੱਚ ਇਨਸਾਨ ਸਫਰ ਕਰ ਰਿਹਾ ਹੈ ਤੇ ਇਨਸਾਨ ਹੀ ਸਫਰ ਕਰਾ ਰਿਹਾ ਹੈ ਜਿਹੜੇ ਹਕੂਮਤ 'ਚ ਬੈਠੇ ਨੇ। ਇਸ ਲਈ ਅਸੀਂ ਕਵਾਂਗੇ ਔਰ ਇਹਨਾਂ ਨੂੰ ਕਹਿ ਕੇ ਵੀ ਆਏ ਹਾਂ, ਤੁਹਾਡੇ ਕੈਮਰੇ ਰਾਹੀਂ ਸਾਰਿਆਂ ਨੂੰ ਕਹਿੰਦੇ ਆ ਕਿ ਜੇ ਤਿੰਨ ਤਰੀਕ ਨੂੰ ਇਹਨਾਂ ਦੀ ਗੱਲ ਨਾ ਸੁਣੀ ਗਈ ਤਾਂ ਅਗਲੀ ਕਾਲ ਇਹ ਜਿਹੜੀ ਵੀ ਦੇਣਗੇ, ਜਿੱਥੇ ਵੀ ਦੇਣਗੇ, ਅਸੀਂ ਇਹਨਾਂ ਦੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਡਾਹ ਕੇ, ਤੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਜੇ ਉਸ ਮਾਮਲੇ 'ਚ ਵੀ ਤੁਸੀਂ ਕੁਝ ਨਾ ਕੀਤਾ, ਜੋ ਕਾਲ ਉਹ ਦੇਣਗੇ ਅਸੀਂ ਉਹਨਾਂ ਦੇ ਨਾਲ ਖੜ ਕੇ ਇਹ ਲੜਾਈ ਜਿੱਤ ਕੇ ਵਿਖਾਵਾਂਗੇ।
Thank you.